ਪ੍ਰਧਾਨ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮਸਲਾ ਜੀ?
ਅੱਜ ਦਾ ਮੁੱਦਾ ਇਹ ਹੈ ਜੀ ਵੀ ਸੀਵਰੇਜ ਦਾ ਦੋ ਹਜ਼ਾਰ ਸੋਲਾਂ 'ਚ ਜਦੋਂ ਮੈਂ ਪ੍ਰਧਾਨ ਸੀ, ਕੰਪਨੀ ਨਾਲ ਐਗਰੀਮੈਂਟ ਹੋਇਆ ਸੀ ਸ਼ਪੁੰਜੀ ਨਾਲ। ਉਹਦੇ 'ਚ ਇਹ ਸੀ ਵੀ ਇਹਨਾਂ ਨੇ ਸ਼ਹਿਰ 'ਚ ਦੋ ਟਰੀਟਮੈਂਟ ਪਲਾਂਟ,
ਸ਼ਾਹਪੁਰ ਜੀ ਕੀ ਆ ਉਹਦਾ ਨਾਮ ਪੂਰਾ?
ਸ਼ਾਹਪੁਰ ਜੀ ਪਲੌਂਜੀ ਕੰਪਨੀ ਆ, ਅਤੇ ਉਹਨਾਂ ਨੇ ਇੱਕ ਸੌ ਦਸ ਕਰੋੜ ਦਾ ਠੇਕਾ ਹੋਇਆ ਸੀ।
ਸ਼ਾਹਪੁਰ ਕਲੌਂਜੀ ਜੀ, ਸ਼ਾਹਪੁਰ ਕਲੌਂਜੀ ਜੀ। ਹਾਂਜੀ ਹਾਂ।
ਉਹਦੇ 'ਚ ਉਹਨਾਂ ਨੇ ਆਊਟਰ ਵਾਰਡਾਂ 'ਚ ਸੀਵਰੇਜ ਪਾਉਣਾ ਸੀ, ਨਵਾਂ ਪਾਣੀ ਪਾਉਣਾ ਸੀ, ਸਟਰੀਟ ਲਾਈਟ ਲਾਉਣੀ ਸੀ ਅਤੇ ਉਹ ਕਰਨਾ ਸੀ ਆਪਣਾ ਇੰਟਰਲੋਕ ਟਾਈਲਾਂ ਲਾਉਣੀਆਂ ਸੀ, ਆ ਜਾਓ ਜੀ, ਅਤੇ ਸਾਂਭ ਸੰਭਾਲ ਕਰਨੀ ਸੀ। ਠੀਕ ਹੈ ਜੀ। ਉਹਨਾਂ ਨੇ ਦਸ ਸਾਲ ਲਈ ਸਾਰੇ ਸ਼ਹਿਰ ਦੀ ਸਾਫ਼ ਸਫਾਈ ਕਰਨੀ ਸੀ, ਸੀਵਰੇਜ ਦੇ ਨਵਾਂ ਪਾਉਣਾ, ਪੁਰਾਣੇ ਨੂੰ ਰਿਪੇਅਰ ਕਰਨਾ, ਸੁਪਰ ਸੈਕਸ਼ਨ ਮਸ਼ੀਨਾਂ ਨਾਲ ਸਫਾਈ ਕਰਨੀ ਅਤੇ ਕੰਪਲੇਂਟ ਸਫਾਈ ਦੀ ਚੌਵੀ ਘੰਟਿਆਂ 'ਚ ਨਿਪਟਾਉਣੀ ਸੀ। ਜੇ ਨਹੀਂ ਨਿਪਟਾਉਂਦੇ ਤਾਂ ਉਹਦੇ 'ਚ ਐਕਸ਼ਨ ਐਸ ਡੀ ਓ 'ਤੇ ਪਰਚਾ ਦਰਜ ਕਰਨ ਦੀ ਹਦਾਇਤ ਹੈ। ਅਤੇ ਮਤਲਬ ਇਸ ਤਰ੍ਹਾਂ ਬਹੁਤ ਵਧੀਆ ਸੀ। ਆਊਟਰ ਵਾਰਡਾਂ 'ਚ ਸੀਵਰੇਜ ਪਿਆ, ਸਟਰੀਟ ਲਾਈਟ ਲੱਗੀ, ਵਾਟਰ ਸਪਲਾਈ ਪਈ, ਇੰਟਰਲੋਕ ਟਾਈਲਾਂ ਲੱਗੀਆਂ। ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ, ਉਹਦੇ 'ਚ ਹੀ ਬਹੁਤ ਵੱਡਾ ਘਪਲਾ ਹੈ। ਉਹਦੇ 'ਚ ਇਹ ਘਪਲਾ, ਕਮੇਟੀ ਦੀ ਹੱਦ ਤੋਂ ਬਾਹਰ ਜਾ ਕੇ ਸੀਵਰੇਜ ਪਾਇਆ ਗਿਆ ਕਈ ਥਾਵੇਂ, ਇੰਟਰਲੋਕ ਟਾਈਲਾਂ ਲਾਈਆਂ, ਸਟਰੀਟ ਲਾਈਟ ਲਾਈ, ਮਤਲਬ ਪੈਸੇ ਦੀ ਦੁਰਵਰਤੋਂ ਹੋਈ ਅਤੇ ਉਹ ਪੈਸਾ ਜਿਹੜਾ ਨਜਾਇਜ਼ ਮਤਲਬ ਉੱਤਰ ਅਨਅਧਿਕਾਰਤ ਕਲੋਨੀਆਂ 'ਚ ਮਿਲੀ ਭੁਗਤ ਨਾਲ ਮਤਲਬ ਆਪਦੇ ਨਿੱਜੀ ਬੰਦਿਆਂ ਨੂੰ ਇਹਨਾਂ ਨੇ ਅਬਲਾਈਜ਼ ਕਰਿਆ। ਉਦੋਂ ਦੇ ਐਕਸ਼ਨ ਐਸ ਡੀ ਓ ਜਿਹੜੇ ਚੱਲੇ ਆ ਰਹੇ ਆ, ਉਹਨਾਂ ਦੀ ਜ਼ਿੰਮੇਵਾਰੀ ਸੀ। ਅਤੇ ਮਤਲਬ ਮਹਿਕਮੇ ਨੇ ਮਿਲੀ ਭੁਗਤ ਕਰਕੇ ਕਰੋੜਾਂ ਰੁਪਈਆ ਤਾਂ ਪਹਿਲਾਂ ਨਵਾਂ ਸੀਵਰੇਜ ਪਾਉਣ 'ਚ, ਇੰਟਰਲੋਕ ਲਾਉਣ 'ਚ ਅਤੇ ਸਟਰੀਟ ਲਾਈਟ 'ਚ ਘਪਲਾ ਹੈ। ਅਸੀਂ ਪਹਿਲਾਂ ਵੀ ਕਈ ਵਾਰੀ ਸ਼ਿਕਾਇਤਾਂ ਕਰ ਚੁੱਕੇ ਹਾਂ। ਕਮੇਟੀ ਦੀ ਹੱਦ ਤੋਂ ਬਾਹਰ ਜਾ ਕੇ ਕਈ ਥਾਵੇਂ ਉਹਨਾਂ ਨੇ ਸੀਵਰੇਜ ਪਾਇਆ। ਅਤੇ ਉਹ ਤੋਂ ਇਲਾਵਾ ਉਹਦੇ 'ਚ ਫੇਰ ਸੀਗਾ ਵੀ ਆਹ ਸਾਰੀ ਸਫਾਈ ਕਰਨੀ ਅਤੇ ਹਰੇਕ ਮੇਨ ਲਾਈਨਾਂ ਦੀ ਸੁਪਰ ਸੈਕਸ਼ਨ ਨਾਲ ਵਾਟਰ ਸਪਲਾਈ ਦੇ ਮੀਟਰ ਲਾਉਣੇ, ਵਾਟਰ ਸਪਲਾਈ ਚੌਵੀ ਘੰਟੇ ਮੁਹੱਈਆ ਕਰਾਉਣੀ, ਅਤੇ ਉਹ ਕੋਈ ਵੀ ਗੱਲ ਨਹੀਂ ਹੋਈ। ਸੁਪਰ ਸੈਕਸ਼ਨ ਨਾਲ ਇੱਕ ਅੱਧੀ ਵਾਰੀ ਮਾੜੀ ਮੋਟੀ ਸਫਾਈ ਕਰਾਈ ਆ, ਮੈਨੂੰ ਲੱਗਦਾ ਅੱਠ ਸਾਲ, ਸੱਤ ਅੱਠ ਸਾਲ ਤਾਂ ਹੋ ਗਏ, ਅਤੇ ਉਹਨਾਂ ਨੇ ਕੰਪਨੀ ਨੇ ਜਾਂ ਮਹਿਕਮੇ ਨੇ ਕੁਛ ਨਹੀਂ ਕਰਿਆ।
ਤੇ ਅਸੀਂ ਹੁਣ ਧੰਨਵਾਦ ਕਰਦੇ ਹਾਂ ਸੀ ਐਮ ਸਾਹਿਬ ਨੇ, ਉਹਨਾਂ ਨੇ ਤੇ ਅਰੋੜਾ ਸਾਹਿਬ ਨੇ, ਐਮ ਐਲ ਏ ਸਾਹਿਬ ਨੇ ਸੰਗਰੂਰ ਆਪਦੇ ਬੇਸ 'ਤੇ ਮਸ਼ੀਨਾਂ ਭੇਜੀਆਂ ਸੁਪਰ ਸੈਕਸ਼ਨ। ਉਹਨਾਂ ਨੂੰ ਚਲਾਉਣ ਲਈ ਕਿਸੇ ਐਕਸ਼ਨ ਜਾਂ ਜੇਈ ਨੇ ਕਦੇ ਵੀ ਮਤਲਬ ਕੋਸ਼ਿਸ਼ ਨਹੀਂ ਕਰੀ। ਇੱਕ ਦੋ ਵਾਰੀ ਮਤਲਬ ਅਸੀਂ ਆਪਦੇ ਬੇਸ 'ਤੇ ਐਮ ਸੀਆਂ ਨੇ ਚਲਵਾਉਣ ਦੀ ਕੋਸ਼ਿਸ਼ ਕਰੀ, ਪਰ ਉਹਨਾਂ ਨੇ ਕਦੇ ਇਹ ਨਹੀਂ ਸਮਝਿਆ। ਉਹ ਮਸ਼ੀਨਾਂ ਸੀ ਐਮ ਸਾਹਿਬ ਨੇ ਜਿਹੜੀਆਂ ਭੇਜੀਆਂ, ਉਹ ਉੱਥੇ ਹਰੇੜੀ ਰੋਡ 'ਤੇ ਜਿਹੜਾ ਐਸ ਟੀ ਪੀ ਬਣਿਆ, ਉੱਥੇ ਹੁਣ ਤੱਕ ਵੀ ਖੜ੍ਹੀਆਂ, ਦੋ ਤਿੰਨ ਮਹੀਨੇ ਵੇਚ ਗਏ। ਅਤੇ ਸ਼ਹਿਰ 'ਚ ਸੀਵਰੇਜ ਦਾ ਬੁਰਾ ਹਾਲ ਹੈ। ਲੱਖਾਂ ਰੁਪਈਆ ਇਹਨਾਂ ਨੂੰ ਹਰੇਕ ਮਹੀਨੇ ਆਉਂਦਾ, ਮੈਨੂੰ ਲੱਗਦਾ ਕਰੋੜ ਦੇ ਨੇੜੇ, ਜਿਹਦੇ 'ਚ ਇਹਨਾਂ ਨੇ ਸਾਰੇ ਸ਼ਹਿਰ ਦੀ ਸਫਾਈ ਕਰਨੀ ਹੈ। ਅਤੇ ਮੈਨੂੰ ਲੱਗਦਾ ਉਹਦੇ 'ਚੋਂ ਅੱਧੇ ਪੈਸੇ ਮਨੀ ਖਰਚ ਰਹੇ। ਸਿਰਫ ਗਿਆਰਾਂ ਸੀਵਰਮੈਨ ਰੱਖੇ ਵੇ ਆ, ਉਹ ਵਿਚਾਰੇ ਕਿੱਧਰ ਕਿੱਧਰ ਜਾਣ? ਉਹਨਾਂ ਨੂੰ ਵੀ ਟਾਈਮ 'ਤੇ ਤਨਖਾਹ ਨਹੀਂ ਮਿਲਦੀ, ਉਹ ਕਈ ਵਾਰੀ ਹੜਤਾਲ ਕਰਦੇ ਆ। ਅਸੀਂ ਸਾਰੇ ਐਮ ਸੀ ਸਾਹਿਬਾਨ ਨੇ ਰਲ ਕੇ ਸਾਡਾ ਪ੍ਰਧਾਨ ਚੁਣਿਆ ਸੀ। ਅਸੀਂ ਪਾਰਟੀਬਾਜੀ ਤੋਂ ਉੱਠ ਕੇ ਪ੍ਰਧਾਨ ਨੂੰ ਵੋਟਾਂ ਪਾਈਆਂ ਸੀ, ਮੈਂ ਅਤੇ ਵਿਜੇ ਲੰਕੇਸ਼ ਜੀ ਨੇ, ਵੀ ਸ਼ਹਿਰ ਦਾ ਭਲਾ ਹੋਵੇ। ਅਤੇ ਇਹਨਾਂ ਨੇ ਕਦੇ ਵੀ ਕੋਈ ਉਹ ਨਹੀਂ ਕਰਿਆ ਮਹਿਕਮੇ ਨੇ ਐਕਸ਼ਨ। ਐਸ ਡੀ ਓ ਨੂੰ ਐਮ ਸੀ ਫੋਨ ਕਰਦੇ ਆ, ਇੱਥੇ ਤੱਕ ਹੈ ਵੀ S D O phone block list 'ਚ ਮੇਰਾ ਪਾਤਾ। ਅਤੇ ਮੈਂ ਦੱਸਣਾ ਚਾਹੁੰਦਾ, ਉਹ ਪ੍ਰੋਜੈਕਟ 'ਚ ਇੱਕ ਹਜ਼ਾਰ ਸਟਰੀਟ ਲਾਈਟ ਦਾ ਖੰਭਾ ਸੀ, ਉਹਦੇ 'ਚੋਂ ਤਕਰੀਬਨ ਸੌ ਖੰਭਾ ਤਾਂ ਜਿਹੜਾ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਮੇਰੀ ਹਰੇੜੀ ਰੋਡ 'ਤੇ ਲੱਗਿਆ ਹੋਇਆ ਵਾਰਡਾਂ 'ਚ, ਅਤੇ ਉਹਨਾਂ 'ਚੋਂ ਕੋਈ ਖੰਭਾ ਨਹੀਂ ਚੱਲਦਾ। ਮੈਂ ਐਸ ਡੀ ਓ ਨੂੰ ਫੋਨ ਕਰਿਆ, ਉਹਦੀ ਵਰਡਿੰਗ ਸੀ ਤੁਸੀਂ ਹੈਂਡ ਓਵਰ ਕਰ ਲਓ। ਹੈਂਡ ਓਵਰ ਵੀ ਤੁਸੀਂ ਕਮੇਟੀ ਨੂੰ ਤਾਂ ਹੀ ਕਰੋਗੇ ਜੇ ਚੱਲਦੇ ਕਰਕੇ ਦੇਵੋਗੇ ਸਾਨੂੰ। ਮਤਲਬ ਕੋਈ ਸੁਣਵਾਈ ਨਹੀਂ। ਮੁੜ ਕੇ ਮੇਰਾ ਬਲੋਕ ਲਿਸਟ 'ਚ ਨੰਬਰ ਪਾ ਤਾ। ਉਹ ਖੰਭ ਸਟਰੀਟ ਲਾਈਟ ਦੇ ਪੋਲ ਚਿੱਟੇ ਹਾਥੀ ਬਣੇ ਖੜ੍ਹੇ ਹਰੇੜੀ ਰੋਡ 'ਤੇ, ਤੁਸੀਂ ਦੇਖ ਸਕਦੇ ਹੋ। ਜਦੋਂ ਦੇ ਲੱਗੇ ਇੱਕ ਵਾਰੀ ਨਹੀਂ ਚੱਲੇ। ਹੁਣ ਕੋਈ ਦਸ ਵੀਹ ਪੋਲ ਮੈਂ ਈਓ ਸਾਹਿਬ ਨੂੰ ਕਹਿ ਕੇ ਚਲਵਾਏ ਆ, ਮਤਲਬ ਧੱਕੇ ਨਾਲ ਕਮੇਟੀ ਨੇ ਆਪਦੇ ਖਰਚੇ 'ਤੇ। ਇਹਨਾਂ ਨੇ ਉਹ ਕੋਈ ਨਹੀਂ, ਮਤਲਬ ਆਪਦੇ ਪੈਸੇ ਆ ਰਹੇ ਆ ਖਾ ਕੇ ਅਤੇ ਆਪਦਾ ਮੌਜਾਂ ਨਾਲ ਉਹ। ਅਤੇ ਸ਼ਹਿਰ ਦਾ ਐਡਾ ਬੁਰਾ ਹਾਲ ਹੈ, ਤੁਸੀਂ ਸਾਰੇ ਸ਼ਹਿਰ ਦੇ ਨਿਵਾਸੀ ਹੋਈ ਹੋ। ਇੱਕ ਇੱਕ ਕੰਪਲੇਂਟ ਨੂੰ ਦੋ ਦੋ ਮਹੀਨੇ ਹੋ ਗਏ ਸਾਨੂੰ। ਈਵਨ ਮੈਂ ਦੱਸਣਾ ਚਾਹੁੰਦਾ, ਬਨਾਸਰ ਬਾਗ ਤਾਂ ਸਭ ਦਾ ਸਾਂਝਾ, ਉਹਦੇ ਲਈ ਅਸੀਂ ਇਹਨਾਂ ਨੂੰ ਦਸ ਦਸ ਵਾਰੀ ਕਹਿ ਤਾ। ਉਹ ਕੰਪਲੇਂਟ ਨੂੰ ਅੱਜ ਦਸ ਦਿਨ ਹੋ ਗਏ। ਲੋਕ ਸੈਰ ਕਰਨ ਜਾਂਦੇ ਆ ਉੱਥੇ ਅਤੇ ਉਹਦਾ ਬੁਰਾ ਹਾਲ ਹੈ। ਮੇਰੇ ਵਾਰਡ 'ਚ ਦੋ ਕੰਪਲੇਂਟਾਂ ਨੂੰ ਦੋ ਮਹੀਨੇ ਹੋ ਗਏ, ਕੋਈ ਉਹਨਾਂ ਦਾ ਮਤਲਬ ਇਹਨਾਂ ਨੇ ਉਹ ਸੀਵਰ ਚਲਾ ਤਾ, ਨਾ ਕੋਈ ਪਲੱਗ ਖੋਲ੍ਹੇ, ਨਾ ਕੋਈ ਹੋਰ, ਬਸ ਆਪਦੀ ਮਨ ਮਰਜ਼ੀ ਚੱਲ ਰਹੀ ਹੈ। ਇਹਨਾਂ ਤੋਂ ਕਈ ਵਾਰੀ ਮਿਲਣ ਦਾ ਟਾਈਮ ਮੰਗਿਆ, ਮਿਲਣ ਦਾ ਨਹੀਂ ਟਾਈਮ ਦਿੰਦੇ, ਕੋਈ ਉਹ ਨਹੀਂ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਹਰੇਕ ਮਹੀਨੇ ਲੱਖਾਂ ਕਰੋੜਾਂ ਰੁਪਈਆ ਤਾਂ ਇਹ ਘਪਲਾ ਸਫਾਈ ਦੇ ਨਾਂ 'ਤੇ ਹੋਇਆ, ਅਤੇ ਲੱਖਾਂ ਕਰੋੜਾਂ ਰੁਪਈਆਂ ਦਾ ਘਪਲਾ, ਕਰੋੜਾਂ ਦਾ।
ਹੋਇਆ ਸੀਵਰ ਪਾਉਣ 'ਚ, ਤੇ ਇਹ ਸੀਵਰ ਪਾਉਣ 'ਚ ਹੋਇਆ ਘਪਲਾ ਮੋਟਾ, ਤੇ ਇਹ ਪੋਜੀਸ਼ਨ ਹੈ, ਬੁਰਾ ਹਾਲ ਹੈ।
ਮੈਂ ਬਾਅਦ ਚ ਕਰਾ ਲਿਓ।
ਅਸੀਂ ਤਾਂ ਇਹ ਕਹਿੰਦੇ ਐਕਸ਼ਨ ਐਸ ਡੀ ਓ 'ਤੇ ਪਰਚਾ ਹੋਵੇ, ਸੀ ਐਮ ਸਾਹਿਬ ਤੋਂ, ਭਗਵੰਤ ਸਿੰਘ ਜੀ ਮਾਨ ਤੋਂ ਤੇ ਅਮਨ ਅਰੋੜਾ ਜੀ ਜੋ ਪੰਜਾਬ ਦੇ ਪ੍ਰਧਾਨ ਨੇ, ਐਮ ਐਲ ਏ ਸੰਗਰੂਰ ਨਰਿੰਦਰ ਕੌਰ ਭਰਾਜ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ 'ਤੇ ਬਣਦੀ ਕਾਰਵਾਈ ਹੋਵੇ ਤੇ ਸ਼ਹਿਰ 'ਚ ਜੋ ਐਡਾ ਬੁਰਾ ਹਾਲ ਹੋਇਆ ਵਿਆ ਉਹਦਾ ਹੱਲ ਹੋਵੇ। ਕੋਈ ਇਹਨਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਪੁੱਛੋ ਤੇ ਇਹਦੀ ਵਿਜੀਲੈਂਸ ਜਾਂਚ ਹੋਵੇ। ਵਿਜੀਲੈਂਸ ਨੂੰ ਵੀ ਅਸੀਂ ਪਾ ਰਹੇ ਹਾਂ ਰਿਟਰਨ 'ਚ, ਸੀ ਐਮ ਸਾਹਿਬ ਨੂੰ ਭੇਜੀਆਂ, ਅਰੋੜਾ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ, ਅਸੀਂ ਸਭ ਨੂੰ ਸ਼ਿਕਾਇਤਾਂ ਭੇਜੀਆਂ। ਤੇ ਸਾਡੀ ਆ ਸਾਰੇ ਕੌਂਸਲਰ ਮੌਜੂਦਾ ਕੌਂਸਲਰ ਨੇ ਤੇ ਜ਼ਿਆਦੇ ਮੇਰੇ ਵੀਰ ਆਪ ਪਾਰਟੀ ਨਾਲ ਹੀ ਸੰਬੰਧਿਤ ਹੈ। ਸਰਕਾਰ ਦਾ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸੀ ਐਮ ਸਾਹਿਬ ਦਾ ਫੇਰ ਧੰਨਵਾਦ ਹੈ ਵੀ ਉਹਨਾਂ ਨੇ ਤਾਂ ਸੁਪਰ ਸੈਕਸ਼ਨ ਤੇ ਹੋਰ ਮਸ਼ੀਨਾਂ ਭੇਜੀਆਂ ਸੀ, ਪਰ ਇਹਨਾਂ ਨੇ ਮਹਿਕਮੇ ਵਾਲਿਆਂ ਨੇ ਹਲੇ ਤੱਕ ਉਹ ਚੱਲਦੀਆਂ ਨਹੀਂ ਕਰੀਆਂ। ਉਹਦਾ ਸਬੂਤ ਉੱਥੇ ਖੜ੍ਹੀਆਂ ਨੇ ਐਸ ਟੀ ਪੀ 'ਤੇ। ਤੇ ਆ ਤਿੰਨ ਦੋ ਤਿੰਨ ਪਹਿਲ ਦਿਨ ਪਹਿਲਾਂ ਅਸੀਂ ਰਾਤ ਨੂੰ ਖੜ੍ਹ ਕੇ ਚਲਾਉਣ ਦੀ ਕੋਸ਼ਿਸ਼ ਕਰੀ ਸੀ, ਪਰ ਨਾ ਕੋਈ ਟੈਕਨੀਕਲ ਅਫਸਰ ਹੋਣ ਕਰਕੇ ਉਹ ਵੀ ਇਹ ਕੰਮ ਸਿਰੇ ਨਹੀਂ ਚੜ੍ਹਿਆ।
ਦੇਖੋ ਜੀ, ਤੁਸੀਂ ਕਹਿ ਰਹੇ ਹੋ ਕਿ ਪ੍ਰਧਾਨ ਨੂੰ ਵੋਟਾਂ ਪਾਈਆਂ ਸੀ ਤੁਸੀਂ ਤੇ ਵਿਜੇ ਲੰਕੇਸ਼ ਨੇ, ਕੀ ਪ੍ਰਧਾਨ ਨਾਲ ਹੁਣ ਤੁਹਾਡੀ ਸਹਿਮਤੀ ਨਹੀਂ ਬਣ ਰਹੀ? ਉਹਨਾਂ ਕੋਲ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ?
ਪ੍ਰਧਾਨ ਜੀ ਪ੍ਰਧਾਨ ਜੀ ਤਾਂ ਫੋਨ ਕਰਦੇ ਆ, ਉਹਨਾਂ ਦੇ ਵੀ ਕੋਈ ਸੁਣਵਾਈ ਨਹੀਂ। ਅਸੀਂ ਪ੍ਰਧਾਨ ਨੂੰ ਵੀ ਵਾਰੀ ਵਾਰੀ ਕਿਹਾ, ਉਹ ਨਵਾਂ ਹੋਣ ਕਰਕੇ ਉਹਦੀ ਕੋਈ ਸੁਣਵਾਈ ਮਤਲਬ
ਯਾਨੀ ਕਿ ਬਿਊਰੋਕ੍ਰੇਸੀ ਪ੍ਰਧਾਨ ਦੀ ਗੱਲ ਨਹੀਂ ਸੁਣ ਰਹੀ, ਤੁਹਾਡੇ ਕਹਿਣ ਦਾ ਇਹ?
ਸਾਨੂੰ ਤਾਂ ਹੁਣ ਸਮਝ ਨਹੀਂ ਆ ਰਿਹਾ ਵੀ ਹੋ ਕੀ ਰਿਹਾ ਸੀ। ਮੌਜੂਦਾ ਕੌਂਸਲਰ ਹੈ, ਸਰਕਾਰ ਦਾ ਪ੍ਰਧਾਨ ਹੈ ਤੇ ਐਕਸ਼ਨ ਐਸ ਡੀ
ਯਾਨੀ ਕਿ ਪ੍ਰਧਾਨ ਦੀ ਗੱਲ ਸੁਣ ਨਹੀਂ ਰਹੀ ਅਫਸਰਸ਼ਾਹੀ ਜੋ ਵੀ ਹੈ ਸੀਵਰੇਜ।
ਐਕਸ਼ਨ ਐਸਡੀਓ ਸੀਵਰੇਜ 'ਚ ਤਾਂ ਮੈਂ ਇਹ ਕਹਿ ਸਕਦਾ ਕਿਉਂਕਿ ਮੇਰੀ ਕੰਪਲੇਂਟ ਲਈ ਉਹਨਾਂ ਨੇ ਵੀ ਕਈ ਵਾਰੀ ਇਹਨਾਂ ਨੂੰ ਕਿਹਾ ਤੇ ਦੋ ਮਹੀਨੇ ਹੋ ਗਏ ਪਾਣੀ ਓਵਰਫਲੋ ਹੋ ਰਿਹਾ, ਬੁਰਾ ਹਾਲ ਹੈ।
ਯਾਨੀ ਕਿ ਜਿਹੜੇ ਮਸ਼ੀਨਾਂ ਨੇ, ਉਹ ਇੱਕ ਸਿਰਫ ਨਾਮ ਦੀਆਂ ਮਸ਼ੀਨਾਂ ਆਈਆਂ ਹੋਈਆਂ ਨੇ।
ਮਸ਼ੀਨਾਂ ਇਹਨਾਂ ਨੇ ਚਾਲੂ ਹੀ ਨਹੀਂ ਕਰੀਆਂ, ਉਹਦੇ ਤੇ ਸਟਾਫ ਰੱਖਣਾ ਸੀ ਕੋਈ ਆ ਕੇ ਉਹਨੂੰ ਪ੍ਰੋਪਰ ਐਕਸ਼ਨ ਐਸਡੀਓ ਦੀ ਡਿਊਟੀ ਬਣਦੀ ਹੈ ਵੀ ਆ ਕੇ ਮੌਕੇ ਤੇ ਚਲਾਉਣ ਉਹਨਾਂ ਨੂੰ। ਇਹਨਾਂ ਨੇ ਮਤਲਬ ਉਹ ਵੀ ਨਹੀਂ। ਉਂਝ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਐਗਰੀਮੈਂਟ 'ਚ ਹੈ, ਉਂਝ ਤਾਂ ਕੰਪਨੀ ਦਾ ਬਣਦਾ ਵੀ ਕੰਪਨੀ ਮਸ਼ੀਨਾਂ ਲਿਆਵੇ, ਪਾਣੀ ਵਾਲੇ ਮੀਟਰ ਲਾਵੇ, ਸੁਪਰ ਸੈਕਸ਼ਨ ਨਾਲ ਸਾਰੇ ਸ਼ਹਿਰ ਦੀ ਇਹਨਾਂ ਦੀ ਜ਼ਿੰਮੇਵਾਰੀ ਹੈ। ਹਰੇਕ ਮਹੀਨੇ ਘੱਟੋ ਘੱਟ ਸੱਤਰ ਅੱਸੀ ਲੱਖ ਰੁਪਇਆ ਜਾ ਰਿਹਾ, ਸੱਤਰ ਅੱਸੀ ਲੱਖ ਰੁਪਇਆ ਹਰੇਕ ਮਹੀਨੇ ਸਫਾਈ ਦੇ ਨਾਂ ਤੇ।
ਪ੍ਰਧਾਨ ਜੀ, ਉਹ ਜਿਹੜਾ ਸੁਪਰ ਉਹਨਾਂ ਦਾ ਜਿਹੜਾ ਕੰਪਨੀ ਨਾਲ ਐਗਰੀਮੈਂਟ ਹੋਇਆ ਸੀ, ਉਹ ਅਕਾਲੀ ਸਰਕਾਰ ਵੇਲੇ ਤੁਹਾਡੀ ਅਹ, ਉਹਦੇ 'ਚ ਹੋਇਆ ਸੀਗਾ, ਤਾਂ ਉਹਦਾ ਵੀ ਅੱਗੇ ਕਿਉਂ ਨਹੀਂ
ਬਿਲਕੁਲ ਉਹ ਬਿਲਕੁਲ ਐਗਰੀਮੈਂਟ ਹੋਇਆ ਜੀ, ਮੈਂ ਤਾਂ ਆਪ ਕਹਿ ਰਿਹਾ, ਉਦੋਂ ਕੈਬਨਿਟ 'ਚ ਪਾਸ ਹੋ ਕੇ ਪ੍ਰੋਜੈਕਟ ਇਹ ਬਹੁਤ ਔਖਾ ਸੀ ਲਿਆਂਦਾ ਸੀ ਆਊਟਰ ਵਾਰਡਾਂ ਲਈ ਤੇ ਸ਼ਹਿਰ ਦੇ ਭਲੇ ਲਈ। ਉਹ ਪ੍ਰੋਜੈਕਟ 'ਚ ਹੀ ਆਊਟਰ ਵਾਰਡਾਂ 'ਚ ਸੀਵਰੇਜ ਪਿਆ। ਉਹੀ ਤਾਂ ਅਸੀਂ ਕਹਿੰਦੇ ਹਾਂ ਵੀ ਉਹ ਜਿਹੜਾ ਐਗਰੀਮੈਂਟ ਹੈ ਉਹਦੇ 'ਚ ਇਹ ਸੀ ਵੀ ਆਊਟਰ ਵਾਰਡਾਂ 'ਚ ਨਵਾਂ ਸੀਵਰੇਜ, ਵਾਟਰ ਸਪਲਾਈ, ਇੰਟਰਲੋਕ ਟਾਈਲਾਂ, ਸਟਰੀਟ ਲਾਈਟ, ਦੋ ਐਸ ਟੀ ਪੀ ਸ਼ਹਿਰ ਨੂੰ, ਤੇ ਜਿਹੜਾ ਇੱਕ ਅਲੱਗ ਹੈ, ਦੂਜਾ ਲੱਗ ਰਿਹਾ, ਉਹ ਵੀ ਐਂ ਢਿੱਲੀ ਸਪੀਡ ਨਾਲ ਕੰਮ ਚੱਲਦਾ, ਕੋਈ ਇਹਨਾਂ ਦਾ ਧਿਆਨ ਨਹੀਂ ਹੈ। ਉਹੀ ਤਾਂ ਮੈਂ ਕਹਿਣਾ।
ਜਿਹੜਾ ਇੱਕ ਲੱਗਿਆ, ਇੱਕ ਤਾਂ ਤੁਹਾਡੇ ਕਾਰਜਕਾਲ 'ਚ ਹੀ ਲੱਗ ਗਿਆ ਸੀ ਤੇ ਦੂਜਾ ਨਹੀਂ ਲੱਗਿਆ ਹਜੇ, ਹਨਾ?
ਹਾਂਜੀ, ਮੇਰੇ ਕਾ ਦੂਜਾ ਹਲੇ ਉਹਦਾ ਮਾੜਾ ਮੋਟਾ ਕੰਮ ਚੱਲ ਰਿਹਾ।
ਜਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ, ਕੀ ਲੱਗਦਾ ਕਿ ਕੋਈ
ਆਪ ਮੁਹਾਰੇ ਹੀ ਕਰ ਰਹੇ ਨੇ ਜੀ। ਰਾਜਨੀਤਿਕ ਤਾਂ ਤੁਹਾਨੂੰ ਦੱਸਿਆ ਵੀ ਅਸੀਂ ਸਾਰੇ ਸਰਕਾਰ ਨੂੰ ਵੋਟਾਂ ਪਾਈਆਂ ਸੀ ਤੇ ਸਾਰਾ ਪ੍ਰਧਾਨ ਸਾਡੇ ਨਾਲ।
ਵਿਜੇ ਜੀ, ਤੁਹਾਡੇ ਵਾਈਫ, ਤੁਸੀਂ ਆਪ ਕਾਉਂਸਲਰ ਹੋ?
ਮੈਂ ਆਪ
ਕਿਹੜਾ ਵਾਰਡ ਆ ਤੁਹਾਡਾ?
ਗੱਲਬਾਤ ਸਾਡੇ ਐਮ ਸੀ ਸਾਹਿਬਾਨ ਮਿਲ ਕੇ ਆਏ ਆ ਸਭ ਨੂੰ, ਐਮ ਐਲ ਏ ਸਾਹਿਬ ਨੂੰ ਵੀ, ਅਰੋੜਾ ਸਾਹਿਬ ਸਾਹਿਬ ਨੂੰ। ਸਾਰਾ ਕੁਛ ਅਸੀਂ ਕਰ ਰਹੇ ਹਾਂ, ਲਿਖਤੀ ਵੀ ਹੁਣ ਕਰ ਰਹੇ ਹਾਂ, ਸਾਰਾ ਕੁਛ ਉਹ ਤਾਂ ਅਸੀਂ ਜੋ ਕਰ ਰਹੇ ਹਾਂ।
ਦੇਖੋ ਜੀ,
ਇਹ ਇਸ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਵੀ ਉਹ ਤੁਹਾਡੀ ਗੱਲ ਮੰਨੀ ਨਹੀਂ ਗਈ ਤਾਂ ਤੁਸੀਂ ਇਸ ਤਰ੍ਹਾਂ ਦਾ।
ਹਾਂ, ਨਹੀਂ, ਉਹ ਤਾਂ ਉਹਨਾਂ ਨੇ ਤਾਂ ਤੁਹਾਨੂੰ ਦੱਸਿਆ ਵੀ ਅਫਸਰ ਆਪ ਮੁਹਾਰੇ ਗਲਤ ਗਾਈਡ, ਅਸੀਂ ਅੱਜ ਤਾਂ ਹੀ ਉਹ ਹੋਏ ਆ ਵੀ ਉਹ ਐਗਰੀਮੈਂਟ ਜਿਹੜਾ ਕੰਪਨੀ ਨਾਲ ਹੋਇਆ, ਬਹੁਤ ਵਧੀਆ ਐਗਰੀਮੈਂਟ ਹੋਇਆ ਸੀ। ਉਹਦੇ ਨਾਲ ਰੋਜ਼ ਦੀ ਇਹਨਾਂ ਨੇ ਮਤਲਬ ਸਫਾਈ ਚੌਵੀ ਘੰਟਿਆਂ 'ਚ ਕੰਪਲੇਂਟ ਦਾ ਨਿਪਟਾਰਾ ਕਰਨਾ, ਜਿਹੜਾ ਦੋ ਦੋ ਮਹੀਨੇ ਨਹੀਂ, ਸ਼ਹਿਰ 'ਚ ਬੁਰਾ ਹਾਲ ਹੈ, ਹਰ ਮੋੜ 'ਤੇ ਪਾਣੀ ਸੀਵਰੇਜ ਦਾ ਓਵਰਫਲੋ ਹੈ, ਬਿਮਾਰੀਆਂ ਲੱਗਣ ਦਾ ਡਰ ਹੈ। ਮਤਲਬ ਇਹ ਮੈਨੂੰ ਤਾਂ ਇਹ ਲੱਗਦਾ ਵੀ ਐਕਸ਼ਨ ਐਸ ਡੀ ਓ ਕੋਈ ਵੱਡੇ ਸ਼ਹਿਰ ਤੇ ਕੰਪਨੀ ਵੱਡੇ ਉਹਦੀ ਹੈ, ਤੇ ਵੀ ਸਾਡੀ ਤਾਂ ਕੰਪਨੀ ਵਾਲੇ ਕਹਿੰਦੇ ਉੱਤੇ ਹੀ ਗੱਲ ਹੈ, ਅਸੀਂ ਕਿਸੇ ਦੀ ਸੁਣਦੇ ਨਹੀਂ।
ਵਿੱਕੀ, ਤੁਸੀਂ ਤਾਂ ਮੌਜੂਦਾ
ਕੰਪਨੀ ਦੇ ਮੁਲਾਜ਼ਮ ਵੀ ਐਮਸੀਆਂ ਦਾ ਫੋਨ ਚੱਕਣਾ ਵੀ ਨਹੀਂ ਸਮਝਦੇ।
ਪ੍ਰਧਾਨ ਜੀ, ਪ੍ਰਧਾਨ ਜੀ।
ਪਰ ਸਵਾਲ ਇਹ ਵੀ ਹੈ ਕਿ ਅੱਧੇ
ਸਪਸ਼ਟ ਲਫ਼ਜ਼ਾਂ 'ਚ ਯਕੀਨ ਦਿਵਾਇਆ ਕਿ ਜਿਹੜਾ ਵੀ ਆਪਣੀ ਸੁਪਰ ਸੈਕਸ਼ਨ ਮਸ਼ੀਨ ਮੰਗਾਈ ਆ, ਉਹ ਐਮ ਐਲ ਏ ਸਾਹਿਬ ਦੇ ਯਤਨਾਂ ਸਦਕਾ ਆਇਆ। ਕੁਝ ਕੁ ਹੱਦ ਤੱਕ ਸਾਡੇ ਆਪਣੇ ਦੇ ਵਿੱਚ ਵੀ ਰਾਜਨੀਤੀ ਹੋ ਰਹੀ ਆ, ਆਪਣੇ ਬੰਦੇ ਦੇ ਵਿੱਚ ਰਾਜਨੀਤੀ ਆ। ਹੁਣ ਮੇਰੇ ਵਾਰਡ ਦੇ ਵਿੱਚ ਜੇ ਤੁਸੀਂ ਜਾ ਕੇ ਦੇਖ ਲਓ, ਮੈਂ ਵਾਈਸ ਪ੍ਰਧਾਨ ਨਗਰ ਕੌਂਸਲ ਦਾ, ਤਾਂ ਮੇਰੇ ਵਾਰਡ ਦੇ ਵਿੱਚ ਜਾ ਕੇ ਆਪ ਤੁਸੀਂ ਜਾ ਕੇ ਦੇਖ ਲਓ ਵੀ ਇਹ ਵਾਈਸ ਪ੍ਰਧਾਨ ਦਾ ਵਾਰਡ, ਉੱਥੇ ਗੋਡੇ ਗੋਡੇ ਪਾਣੀ ਖੜਾ। ਅਸੀਂ ਨੇ ਅੱਜ ਅੱਕ ਕੇ ਕਾਨਫਰੰਸ ਕਰੀ ਹੈ ਇਸ ਕਰਕੇ ਕਿ ਯਾਰ ਸਾਡੀ ਕੋਈ ਸੁਣਾਈ ਹੋਵੇ।
ਫੋਟੋ ਸਟੇਟਾਂ ਕਰਕੇ ਬੰਦ
ਨਵੇਂ ਹੋਣ ਦੇ ਨਾਤੇ ਲਾ ਲਓ ਜਾਂ ਕੋਈ ਥੋੜ੍ਹੀ ਸਾਨੂੰ ਪ੍ਰਧਾਨ ਜੀ ਨੂੰ ਘੱਟ ਉਹ ਨੌਲੇਜ ਹੈ, ਇਸ ਕਰਕੇ ਸੁਣਾਈ ਜੀ ਪ੍ਰੋਪਰ ਤਰੀਕੇ ਨਾਲ ਹੋ ਨਹੀਂ ਰਹੀ।
ਨਹੀਂ, ਤੁਸੀਂ ਕਹਿ ਰਹੇ ਹੋ
ਯਾਨੀ ਕਿ ਮੌਜੂਦਾ ਪ੍ਰਧਾਨ ਨੂੰ ਘੱਟ ਨੌਲੇਜ ਆ, ਇਹ ਮੰਨਦੇ ਹੋ?
ਦੇਖੋ,
ਵਿੱਕੀ, ਤੁਸੀਂ ਕਹਿ ਰਹੇ ਹੋ ਕਿ ਐਮਐਲਏ ਦੇ ਸਦਕਾ ਤੇ ਜਿਹੜੇ ਮਸ਼ੀਨਾਂ ਉਹ ਆਈਆਂ ਨੇ, ਜਿਹੜੇ
ਹਾਂਜੀ,
ਇਹ ਤੋਂ ਫੋਟੋ
ਮਸ਼ੀਨਾਂ ਚਲਾਉਣ ਵਾਸਤੇ ਕੋਈ ਡਰਾਈਵਰ ਨਹੀਂ ਆਏ, ਕੋਈ ਐਕਸਪਰਟ ਨਹੀਂ ਆਏ, ਤੇ ਉਹ ਐਮਐਲਏ ਦੇ ਸਦਕਾ ਕਿਹੜੇ ਯਤਨ ਹੋਏ? ਕੀ ਯਤਨ ਉਹਨਾਂ ਦੇ ਘੱਟ ਰਹੇ ਨੇ?
M L M L A ਸਾਹਿਬ ਰੋਜ਼ ਉਹਨਾਂ ਨਾਲ ਗੱਲ ਕਰਕੇ ਸ਼ਹਿਰ ਦੀ ਆਪਣੇ ਕਹਿ ਰਹੇ ਨੇ ਵੀ ਇੱਥੋਂ ਸਫਾਈ ਕਰੋ, ਇੱਥੋਂ ਕਰੇ, ਉਹ ਆਪਸ 'ਚ ਤਾਲਮੇਲ ਜੇ ਕਾਰਨ ਨਾ ਐਸਡੀਓ ਐਕਸ਼ਨ ਉਹ ਕਿਸੇ ਦੀ ਸੁਣ ਨਹੀਂ ਰਹੇ।
ਬੱਟੇ ਕਾਪੀ 'ਚ ਫੜਾਈ। ਨਹੀਂ, ਜਿਹੜਾ ਉਹ ਸ਼ਿਕਾਇਤ ਵਾਲਾ
ਉਹ ਰੋਜ਼ ਬਹਾਨਾ ਕੋਈ ਨਾ ਕੋਈ ਨਵੇਂ ਤੋਂ ਨਵਾਂ ਬਹਾਨਾ ਲਾ ਕੇ ਇੱਧਰ ਉੱਧਰ ਮਸ਼ੀਨਾਂ ਨੂੰ ਕਰੀ ਜਾ ਰਹੇ ਨੇ।
ਦਿੰਨੇ ਤੁਹਾਨੂੰ
ਹੁਣ ਤੁਸੀਂ ਆਪ ਹੀ ਦੇਖ ਲਓ, ਛੋਟੀਆਂ ਗਲੀਆਂ ਦੇ ਵਾਸਤੇ ਐਮ ਐਲ ਏ ਸਾਹਿਬ ਨੇ ਆਪਣੇ ਸ਼ਹਿਰ ਦੇ ਵਾਸਤੇ ਛੋਟੇ ਥਰੀ ਵੀਲਰ ਮੰਗਾਏ ਨੇ ਛੋਟੀਆਂ ਗਲੀਆਂ ਵਾਸਤੇ, ਉਹ ਵੀ ਥਰੀ ਵੀਲਰ ਉੱਥੇ ਖੜ੍ਹੇ ਆ, ਕਿਸੇ ਨੂੰ ਕੋਈ ਚਲਾਉਣ ਦਾ ਉਹ ਮੌਕਾ ਨਹੀਂ ਮਿਲ ਰਿਹਾ।
ਹੋਈਆਂ ਤੇ ਸ਼ਹਿਰ ਦਾ ਨਾਂ ਭਲਾ ਹੋਇਆ, ਐਂ ਸੀਵਰੇਜ ਦਾ ਹਾਲ ਰਿਹਾ ਤਾਂ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ, ਪਿੱਛੇ ਨਹੀਂ ਹਟਦੇ। ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਉਹ ਐਗਰੀਮੈਂਟ 'ਚ ਇਹਨਾਂ ਨੇ ਸ਼ਹਿਰ 'ਚ ਲੈਬੋਰਟਰੀ ਲਾਉਣੀ ਸੀ ਪਾਣੀ ਦੇ ਟੈਸਟਿੰਗ ਦੀ, ਜੋ ਉਹ ਲੈਬੋਰਟਰੀ ਨਹੀਂ ਲਾਈ। ਮਤਲਬ ਕਿਹੜੀ ਕਿਹੜੀ ਗੱਲ ਦੱਸਾਂ, ਹਰੇਕ ਗੱਲ 'ਚ ਘਪਲਾ ਹੈ। ਲੱਖਾਂ ਰੁਪਈਆਂ ਦਾ ਤਾਂ ਹਰੇਕ ਮਹੀਨੇ ਸਫਾਈ ਦੇ ਨਾਂ 'ਤੇ ਘਪਲਾ ਹੋ ਰਿਹਾ, ਜਿਹੜੇ ਅਫਸਰ ਰਲ ਮਿਲ ਕੇ ਤੇ ਕੰਪਨੀ ਖਾ ਰਹੀ ਹੈ।
ਇੱਕ ਪ੍ਰਧਾਨ ਜੀ।
ਕੰਪਨੀ ਕਹਿੰਦੀ ਹੈ ਵੀ ਸਾਡੀ ਪਹੁੰਚ ਉੱਤੇ ਤੱਕ ਹੈ, ਤੇ ਉਹਨਾਂ ਦੇ ਮੁਲਾਜ਼ਮ ਸਾਡੇ ਐਮਸੀਆਂ ਦਾ ਫੋਨ ਚੱਕਣਾ ਵਧੀਆ ਨਹੀਂ ਸਮਝਦੇ। ਇਹ ਹਾਲਾਤ ਨੇ ਕੰਪਨੀ ਦੇ, ਤੇ ਅਸੀਂ ਬਹੁਤ ਅੱਜ ਔਖੇ ਹੋ ਕੇ ਆਪਦਾ ਦੁੱਖ ਸੀ ਐਮ ਸਾਹਿਬ ਤੱਕ, ਅਮਨ ਅਰੋੜਾ ਜੀ ਤੱਕ, ਐਮ ਐਲ ਏ ਸਾਹਿਬ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਜ਼ਰੀਏ, ਵੀ ਇਹੋ ਜਿਹੇ ਕਰਪਟ ਅਫਸਰਾਂ ਤੇ ਤੁਰੰਤ ਕਾਰਵਾਈ ਹੋਵੇ, ਇਹਨਾਂ ਤੇ ਐਕਸ਼ਨ ਲਿਆ ਜਾਵੇ ਤੇ ਸ਼ਹਿਰ ਦੇ ਹਿੱਤ 'ਚ ਕੰਮ ਹੋ ਸਕਣ।